ਜ਼ਰੂਰੀ ਹੈ। ਪਹਿਲੇ ਤਾਂ ਮੋਦੀ ਜੀ ਨੇ ਆਯੁਸ਼ਮਾਨ ਯੋਜਨਾ ਦਿੱਤੀ। ਬੜੇ ਕੀਮਤੀ ਜੀਵਨ ਸੀ ਗਰੀਬ ਲੋਕ ਜਿਹੜੇ ਇਲਾਜ ਦੀ ਕਮੀ ਦੇ ਨਾਲ ਆਪਣੇ ਸਮੇਂ ਤੋਂ ਪਹਿਲੇ ਸਵਰਗ ਸਿਧਾਰ ਜਾਂਦੇ ਸੀ। ਸੋ ਮੋਦੀ ਜੀ ਨੇ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਸਿਹਤ ਬੀਮਾ ਯੋਜਨਾ ਦਿੱਤੀ ਆਯੁਸ਼ਮਾਨ, ਤੇ ਉਸ ਯੋਜਨਾ ਦੇ ਵਿੱਚ 5 ਲੱਖ ਰੁਪਏ ਤੱਕ ਗਰੀਬ ਲੋਕਾਂ ਦਾ ਇਲਾਜ ਵੀ ਮੁਫਤ, ਡਾਕਟਰ ਵੀ ਮੁਫਤ, ਟੈਸਟ ਵੀ ਮੁਫਤ, ਹਸਪਤਾਲ ਵੀ ਮੁਫਤ, ਹਸਪਤਾਲ ਦੇ ਕਮਰੇ ਦਾ ਕਿਰਾਇਆ ਵੀ ਮੁਫਤ। ਸੋ ਉਹਦੇ ਨਾਲ ਹੀ ਮੋਦੀ ਜੀ ਨੇ ਅੱਗੇ ਵਧਾਉਂਦਿਆਂ ਹੋਇਆਂ 70 ਸਾਲ ਤੋਂ ਉੱਪਰ ਕੋਈ ਵੀ ਦੇਸ਼ ਵਾਸੀ ਹੋਏ, ਕਿੰਨੀ ਵੀ ਉਹਦੀ ਆਮਦਨ ਹੋਏ, ਸਾਰੇ ਹੀ ਜਿਹੜੇ ਨੇ ਉਹਨਾਂ ਦਾ 5 ਲੱਖ ਰੁਪਏ ਤੱਕ ਇਲਾਜ ਜਿਹੜਾ ਹੈ ਉਹ ਮੁਫਤ ਹੈ ਇਸ ਤਰ੍ਹਾਂ ਦਾ। ਮੋਦੀ ਜੀ ਨੇ ਜਿਹੜਾ ਵੱਡਾ ਕਦਮ ਇਹ GST ਸੁਧਾਰ ਦੇ ਵਿੱਚ ਕੀਤਾ ਹੈ ਕਿ ਜਿਹੜਾ ਸਿਹਤ ਬੀਮਾ ਯੋਜਨਾ ਹੈ, ਜਿਹੜੀ ਸਭ ਨੂੰ ਚਾਹੀਦੀ ਹੈ, ਜਿਹੜਾ ਉੱਚ ਵਰਗ ਹੈ, ਔਰ ਜਿਹੜੀ ਲਾਈਫ ਇੰਸ਼ੋਰੈਂਸ ਹੈ, ਜਿਹਨੂੰ ਕਹਿ ਸਕਦੇ ਹਾਂ ਅਸੀਂ ਆਪਣੀ ਜਿਹੜੀ ਅਸੀਂ ਇੰਸ਼ੋਰੈਂਸ ਕਰਾਉਂਦੇ ਹਾਂ, ਉਹਨਾਂ ਦੋਨਾਂ ਨੂੰ 0% ਟੈਕਸ, ਜੀਵਨ ਬੀਮਾ ਜਿਹਨੂੰ ਕਹਿੰਦੇ ਹਾਂ ਅਸੀਂ, 0% ਟੈਕਸ, ਟੋਟਲ ਟੈਕਸ ਤੋਂ ਛੂਟ ਦੇ ਦਿੱਤੀ ਹੈ, ਤਾਂ ਕਿ ਨਾ ਕਿਸੇ ਨੂੰ ਸਵਾਸਥ ਦੇ ਇੰਸ਼ੋਰੈਂਸ ਤੇ ਜ਼ਿਆਦਾ ਪੈਸੇ ਦੇਣੇ ਪੈਣ, ਬੀਮੇ ਤੇ ਜ਼ਿਆਦਾ ਪੈਸੇ ਦੇਣੇ ਪੈਣ, ਨਾ ਆਪਣੇ ਜੀਵਨ ਬੀਮੇ ਤੇ ਜ਼ਿਆਦਾ ਪੈਸੇ ਦੇਣੇ ਪੈਣ। ਉਸ ਤੋਂ ਬਾਅਦ ਆ ਗਈਆਂ ਦਵਾਈਆਂ, ਤੇ ਦਵਾਈਆਂ ਵਿੱਚ 33 ਜੀਵਨ ਰੱਖਿਅਕ ਦਵਾਈਆਂ ਨੇ ਜਿਨ੍ਹਾਂ ਨੂੰ ਕਰ ਮੁਕਤ ਕਰਤਾ ਹੈ, ਨੋ ਟੈਕਸ। ਔਰ ਉਹਦੇ ਨਾਲ ਬਾਕੀ ਦਵਾਈਆਂ ਵੀ ਜਿਹੜੀਆਂ ਨੇ ਉਹਨਾਂ ਨੂੰ ਬਹੁਤ ਥੋੜੇ ਟੈਕਸ ਦੇ ਸਲੈਬ ਵਿੱਚ ਲੈ ਕੇ ਆਂਦਾ ਹੈ। ਔਰ ਉਹਦੇ ਨਾਲ ਜਿਹੜੇ ਸਾਡੇ ਹਸਪਤਾਲ ਨੇ, ਜਿਹੜੇ ਸਾਡੇ ਸੇਵਾ ਦੇ ਹਸਪਤਾਲ ਨੇ, ਚੈਰੀਟੇਬਲ ਹਸਪੀਟਲਸ, ਉਹਨਾਂ ਦੀ ਸੇਵਾ ਵੀ ਜਿਹੜਾ ਹੈ ਉਹ GST ਮੁਕਤ ਹੋ ਗਈ। ਚੈਰੀਟੇਬਲ ਮੀਨਸ ਜਿੱਥੇ ਸਸਤਾ ਇਲਾਜ, ਕੁਝ NGOs ਨੇ, ਸੇਵਾ ਸੰਸਥਾਵਾਂ ਨੇ ਜਿਹੜੀਆਂ ਕਿ ਧਨ ਜੁਟਾ ਕੇ ਲੋਕਾਂ ਨੂੰ ਇਲਾਜ ਕਰਦੀਆਂ ਨੇ, ਉਹਨਾਂ ਤੇ ਹਸਪਤਾਲਾਂ ਨੂੰ ਟੈਕਸ ਨਹੀਂ ਲੱਗੇਗਾ, ਉਹਨਾਂ ਨੂੰ ਅਸੀਂ ਟੈਕਸ ਮੁਕਤ ਕੀਤਾ ਹੈ। ਉਸ ਤੋਂ ਬਾਅਦ ਚਿਕਿਤਸਾ ਉਪਕਰਨ, ਡਾਇਗਨੋਸਟਿਕ ਇਕਵਿਪਮੈਂਟਸ, ਉਹਨਾਂ ਨੂੰ ਵੀ ਟੈਕਸ ਮੁਕਤ ਜਾਂ ਘੱਟ ਟੈਕਸ ਦੀ ਸਲੈਬ ਵਿੱਚ ਲੈ ਕੇ ਆਏ। ਉਸ ਤੋਂ ਬਾਅਦ ਆ ਜਾਂਦੀ ਹੈ ਸਿੱਖਿਆ। ਸਿੱਖਿਆ ਜਿਹੜੀ ਕਿ ਵਿਕਾਸ ਦੀ ਜਨਨੀ ਹੈ, ਸਿੱਖਿਆ ਜਿਹੜੀ ਕਿ ਦੇਸ਼ ਦਾ ਭਵਿੱਖ ਹੈ। ਵਿਦਿਆਰਥੀ ਜਿਹੜਾ ਹੈ ਉਹ ਦੇਸ਼ ਦਾ ਜੋ ਸੁਪਨਾ ਹੈ ਕਿ 2047 ਚ ਆਤਮ ਨਿਰਭਰ ਭਾਰਤ ਔਰ ਵਿਕਸਿਤ ਭਾਰਤ ਬਣਾਉਣਾ ਹੈ, ਉਹ ਕੌਣ ਬਣਾਏਗਾ? ਜਿਹੜੇ ਅੱਜ ਦੇ ਵਿਦਿਆਰਥੀ ਨੇ, ਕੱਲ੍ਹ ਦੇ ਯੁਵਾ ਹੋਣਗੇ, ਉਹ ਬਣਾਉਣਗੇ। ਉਹਨਾਂ ਦਾ ਜਿੱਥੇ ਕਾਪੀ, ਪੈਨਸਲ, ਰਬੜ, ਉਹ ਟੈਕਸ ਮੁਕਤ। ਉਸ ਤੋਂ ਬਾਅਦ ਟਿਊਸ਼ਨ ਜਿਹੜੀ ਉਹ ਲੈਂਦੇ ਨੇ ਆਪਣੀ, ਉਹ ਵੀ ਟੈਕਸ ਮੁਕਤ। ਉਸ ਤੋਂ ਬਾਅਦ 12ਵੀਂ ਕਲਾਸ ਤੱਕ ਜਿਹੜੇ ਸੈਂਟਰ ਚੱਲਦੇ ਨੇ, ਕੋਚਿੰਗ ਸੈਂਟਰ, ਉਹ ਵੀ ਟੈਕਸ ਮੁਕਤ ਨੇ। ਸੋ ਇਹ ਇੱਕ ਬਰੀਫ ਰਿਪਰੈਜ਼ੈਂਟੇਸ਼ਨ ਮੈਂ ਤੁਹਾਨੂੰ ਦਿੱਤੀ ਹੈ, ਵਿਸਤ੍ਰਿਤ ਤੁਸੀਂ